ਹੈਲੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈਗੀ ਆਪਣੀ ਸਭ ਤੋਂ ਘੱਟ ਫਿਟਿੰਗ 16 ਬ੍ਰੈਸਟ ਦੀਆਂ ਕਾਟਾਂ ਦੀ, ਠੀਕ ਹੈ ਜੀ। ਆਪਾਂ ਲੱਗੇ ਸੀ ਸੂਟ ਸਟਿਚ ਕਰਨਾ, ਮਤਲਬ ਕਟਿੰਗ ਕਰਨਾ। ਮੈਂ ਕਿਹਾ ਚਲੋ ਇਸ ਚੀਜ਼ ਦੀ ਫਿਟਿੰਗ ਨਾ ਬਹੁਤ ਘੱਟ ਨਾ ਜਣਿਆਂ ਤੋਂ ਸੈੱਟ ਬਹਿੰਦੀ, ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਦਾ ਕਿੰਨਾ ਤੀਰਾ ਰੱਖਣਾ। 16 ਬ੍ਰੈਸਟ ਦੀਆਂ ਕਾਟਾਂ, ਪਲੇਟਾਂ A to Z ਆਪਾਂ ਤੁਹਾਨੂੰ ਸਮਝਾਵਾਂਗੇ ਐਨ ਤਰੀਕੇ ਦੇ ਨਾਲ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਿਓ ਤੇ ਫਿਰ ਸਾਡੀ ਵੀਡੀਓ ਨਾਲ ਤੁਸੀਂ ਜੁੜੇ ਰਹੋ ਤਾਂ ਕਿ ਸਾਡੇ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚੇ, ਠੀਕ ਹੈ ਜੀ। ਤੇ ਆਪਾਂ ਲੱਗੇ ਹਾਂ 16 ਬ੍ਰੈਸਟ ਦੀਆਂ ਮਤਲਬ ਕਾਟਾਂ ਦੀ ਕਟਾਈ ਕਰਨਾ ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਸਾਡੀਆਂ ਬਹੁਤ ਹੀ ਸਾਦੀਆਂ ਤੇ ਸਿੰਪਲ ਜਿਹੀਆਂ ਵੀਡੀਓ ਹੁੰਦੀਆਂ ਨੇ, ਜਿਸ ਨੂੰ ਦੇਖ ਕੇ ਹਰ ਇੱਕ ਭੈਣ ਨੂੰ ਕਟਾਈ ਹੈ ਜਿਹੜੀ, ਨਿਸ਼ਾਨੀ ਵਗੈਰਾ ਲਾਉਣੀ ਹੈ, ਉਹਦੀ ਸਮਝ ਆ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਕਰਕੇ ਸਾਡੀ ਵੀਡੀਓ ਜਿਹੜਾ ਵੀ ਮੇਰਾ ਭੈਣ ਭਾਈ ਦੇਖਦਾ, ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਡਾ 300 ਸਬਸਕ੍ਰਾਈਬਰ ਹੋ ਗਿਆ ਤੇ ਤੁਹਾਨੂੰ ਪਤਾ ਹੀ ਆ ਨਾ, ਸਬਸਕ੍ਰਾਈਬਰਾਂ ਦੀ ਵੱਧ ਤੋਂ ਵੱਧ ਲੋੜ ਹੈ। ਤੇ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਵੀਡੀਓ। ਮੈਨੂੰ ਕੰਮ ਇਹ ਮੇਰੀ ਮੰਮੀ ਨੇ ਸਿਖਾਇਆ, ਤਾਂ ਇਸ ਕੰਮ ਨੂੰ ਮੈਨੇ ਹੋਰ ਵੀ ਅੱਗੇ ਲੈ ਕੇ ਜਾਣਾ। ਮਾਂ ਤਾਂ ਚਲੋ ਹੁਣ ਪਰਮਾਤਮਾ ਦੇ ਕੋਲ ਚਲੀ ਗਈ, ਪਰ ਮੈਂ ਇਸ ਕੰਮ ਨੂੰ ਹੋਰ ਵੀ ਅੱਗੇ ਲੈ ਕੇ ਜਾਣਾ। ਇਹ ਸਾਰਾ ਕੁਝ ਤੁਹਾਡੀ ਹੈਲਪ ਦੇ ਨਾਲ ਹੀ ਹੋਣਾ, ਤਾਂ ਕਰਕੇ ਮੇਰੀ ਵੀਡੀਓ ਪੂਰੀ ਦੇਖੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਦੱਸਦੇ ਹਾਂ 16 ਬ੍ਰੈਸਟ ਦੀਆਂ ਕਾਟਾਂ ਦੀ ਨਿਸ਼ਾਨੀ ਵਗੈਰਾ ਲਾਉਣੀ, ਠੀਕ ਹੈ ਜੀ। ਆਜੋ ਫਿਰ। ਹੈਲੋ, ਹਾਂਜੀ, ਆਪਣਾ ਫੁੱਲ ਕਰੇਪ ਦਾ ਸੂਟ ਹੈ, ਠੀਕ ਹੈ ਜੀ। ਤੇ ਆ ਦੇਖੋ, ਆਪਾਂ ਨੇ ਇਸ ਦਾ ਘੇਰਾ ਹੈਗਾ 17 ਤੇ ਲੰਬਾਈ ਹੈਗੀ ਹੈ ਜੀ 42। ਘੇਰਾ 17, ਲੰਬਾਈ ਹੈਗੀ ਹੈ 42 ਤੇ ਇਸ ਦਾ ਤੀਰਾ ਹੈਗਾ ਜੀ, ਤੀਰਾ ਰੱਖਾਂਗੇ ਆਪਾਂ ਇਸ ਦਾ 11 ਇੰਚ, ਠੀਕ ਹੈ ਜੀ। ਤੇ ਤੁਸੀਂ ਸਾਡੀ ਐਨ ਪੂਰਾ ਧਿਆਨ ਨਾਲ ਦੇਖਿਓ ਕਿ ਆਪਾਂ ਕਿਵੇਂ ਕਟਾਈ ਕਰਦੇ ਹਾਂ ਤੇ ਆਪਾਂ ਤੁਹਾਨੂੰ ਸਾਰੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਦੱਸਾਂਗੇ, ਠੀਕ ਹੈ ਜੀ। ਆ ਦੇਖੋ, ਇੱਥੋਂ ਲਿਆ ਤੀਰਾ 5.5, ਠੀਕ ਹੈ ਜੀ। ਕਰੇਪ ਦਾ ਸੂਟ ਹੈ ਨਾ, ਹਿੱਲਦਾ ਜ਼ਿਆਦਾ ਹੈ। ਤੇ ਮੋਢਾ ਲਿਆ 7 ਇੰਚ। ਠੀਕ ਹੈ ਜੀ। ਤੇ ਇੱਥੋਂ ਆ ਗਏ ਆਪਾਂ ਫਿਟਿੰਗ ਤੇ, ਤੇ 8 8 16 ਤੇ 8.5, ਅੱਧਾ ਇੰਚ ਪਲੇਟ ਦਾ ਕੱਚਾ, ਠੀਕ ਹੈ ਜੀ। ਇਹ ਹੋ ਗਿਆ ਆਪਣਾ। ਸੌਰੀ, ਮੇਰਾ ਗਲਾ ਥੋੜਾ ਖਰਾਬ ਹੈ, ਠੀਕ ਹੈ ਜੀ। ਤੇ ਇੱਥੇ ਲਾ ਲਈ ਆਪਾਂ ਨਿਸ਼ਾਨੀ ਤੇ ਇੱਥੋਂ ਲਾਵਾਂਗੇ ਆਪਾਂ 1.5 ਇੰਚ, ਠੀਕ ਹੈ ਜੀ। ਆ ਦੇਖੋ, 1.5 ਇੰਚ ਲਾ ਲਈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਅੱਗੇ ਆ ਗਏ ਆਪਾਂ ਇਹ ਆ ਗਈ ਆਪਣੀ ਬੈਕ ਕਾਟ, ਠੀਕ ਹੈ ਜੀ। ਬੈਕ ਕਾਟ ਆ ਗਈ ਆਪਣੀ 2.5 ਤੇ। ਆ ਦੇਖੋ, 2.5 ਤੇ ਆ ਗਈ, 2 ਇੰਚ ਤੇ ਰਹਿ ਜੂਗੀ। ਅਗਲੀ ਆ ਗਈ 2 ਤੇ, 1.5 ਤੇ, ਤਾਂ 1 ਇੰਚ ਤੇ ਰਹਿ ਜੂਗੀ, ਠੀਕ ਹੈ ਜੀ, ਕਿਉਂਕਿ ਸਲਾਈਆਂ ਦੇ ਵਿੱਚ ਆ ਜਾਊਗਾ। ਤੇ ਹੁਣ ਆ ਗਏ ਆਪਾਂ ਪਲੇਟ ਤੇ। ਪਲੇਟ ਪਾਉਣੀ ਆਪਾਂ 10 ਤੇ, ਠੀਕ ਹੈ ਜੀ। 10 ਤੇ, 9.5 ਤੇ ਪਲੇਟ ਹੈ, ਪਰ ਆਪਾਂ 10 ਤੇ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਹਨਾ ਫਿਟਿੰਗ ਪਤਲੀ ਹੈ ਨਾ, ਨਾਪ ਬਿਲਕੁਲ ਘੱਟ ਹੈ। ਤੇ ਇੱਥੇ ਨਿਸ਼ਾਨੀ ਲਾਵਾਂਗੇ ਆਪਾਂ 3.5, ਠੀਕ ਹੈ ਜੀ। ਤੇ ਇੱਥੇ ਲਾਵਾਂਗੇ ਆਪਾਂ 2 ਤੇ, ਤੇ ਇਹਦੀ ਲਵਾਂਗੇ ਆਪਾਂ ਪਲੇਟ ਪਾਵਾਂਗੇ ਪਤਲੇ ਬੰਦੇ ਦੀ 8 ਇੰਚ ਤੇ, ਕਿਉਂਕਿ ਗਰਲਿਸ਼ ਲੁੱਕ ਦਾ ਸੂਟ ਹੈ, ਹਨਾ, ਤਾਂ 8 ਇੰਚ ਤੇ ਪਲੇਟ ਪਾਉਂਗੀ ਜੀ ਮੈਂ, ਠੀਕ ਹੈ। ਮੈਂ 8 ਇੰਚ ਤੇ ਪਾਉਣੀ ਆ, ਬਾਕੀ ਤਾਂ ਮੈਂ ਬੈਕ ਪਲੇਟਾਂ ਸਭ ਦੀ 8 ਇੰਚ ਤੇ ਪਾਉਣੀ ਆ ਤੇ ਫਰੰਟ ਦੀ ਜਿਹੜੀ ਪਲੇਟ ਆ ਉਹ 7 ਇੰਚ ਤੇ ਪਾਉਣੀ ਆ। ਹੁਣ ਇਸ ਦਾ ਹਾਫ ਲਿਆ, ਠੀਕ ਹੈ ਜੀ, ਆਪਾਂ ਹਾਫ ਲੈ ਲਿਆ। ਹਾਫ ਕਿੰਨਾ ਹੋਇਆ ਤੁਸੀਂ ਦੇਖੋ, ਹਾਫ ਹੋਇਆ ਜੀ ਇਹਦਾ 14, 14.5, ਤਾਂ ਆਪਾਂ 14.5 ਲੈ ਲਿਆ ਉਰੋਂ। ਇੱਥੋਂ ਲਾਈ ਕਮਰ ਦੀ ਨਿਸ਼ਾਨੀ ਪਲੇਟ ਦੀ, ਠੀਕ ਹੈ ਜੀ। ਜੇ ਮੇਰੀ ਵੀਡੀਓ ਸਮਝ ਆਉਂਦੀ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਭੇਜਿਆ ਕਰੋ। ਤੇ ਇਹ ਆ ਗਈ ਦੂਜੀ ਪਲੇਟ, ਰੇਬ ਪਲੇਟ, ਠੀਕ ਹੈ ਜੀ। ਇਹ ਲਵਾਂਗੇ ਆਪਾਂ 2 ਇੰਚ, ਠੀਕ ਹੈ ਜੀ। ਤੇ ਇੱਥੋਂ ਕਮਰ ਲਵਾਂਗੇ ਆਪਾਂ 6 ਤੇ, ਠੀਕ ਹੈ ਜੀ। ਤੇ ਇਹ ਇਹਦੇ ਤੇ ਹੋ ਜਾਊਗਾ ਨਾ ਜਦੋਂ ਪਲੇਟ ਪੈ ਗਈ, ਠੀਕ ਹੈ ਜੀ, ਇਹਦੇ ਤੇ ਹੀ ਆ ਜਾਊਗਾ ਸਾਡੇ ਮਤਲਬ 6 ਤੇ। ਤੇ ਇਹਨਾਂ ਦੀ ਮੇਨ ਸਿਲਾਈ ਲਵਾਂਗੇ ਆਪਾਂ 14 ਇੰਚ, ਹਿੱਪ ਹੈਗੀ ਹੈ ਜੀ 17, ਤਾਂ ਆਪਾਂ 8.5 ਲਵਾਂਗੇ। ਕਮਰ ਹੈਗੀ ਹੈ ਜੀ 14, ਤਾਂ 7 ਇੰਚ ਲਵਾਂਗੇ, ਠੀਕ ਹੈ ਜੀ। ਆ ਦੇਖੋ, 7 ਲਵਾਂਗੇ ਪਰ 7.5 ਕਰ ਦਾਂਗੇ, ਠੀਕ ਹੈ ਜੀ, ਕਿਉਂਕਿ ਪਲੇਟ ਵੀ ਪਊਗੀ ਨਾ, ਪਲੇਟ ਤੇ ਆ ਕੇ ਸੈਟਿੰਗ ਬੈਠ ਜੂਗੀ ਇਹਦੀ। ਦੇਖੋ, ਮੇਰੀਆਂ ਸਿੰਪਲ ਜਿਹੀਆਂ ਵੀਡੀਓ ਨੇ, ਮੈਂ ਜ਼ਿਆਦਾ ਹਾਈਲਾਈਟ ਵੀਡੀਓ ਨਹੀਂ ਬਣਾਉਂਦੀ, ਨਾ ਮੈਨੂੰ ਬਣਾਉਣੀ ਆਉਣ, ਠੀਕ ਹੈ ਜੀ। ਆਪਾਂ ਜਿੱਦਾਂ ਦਾ ਮੇਰੇ ਕੋਲ ਹੁਨਰ ਹੈ, ਆਪਾਂ ਉੱਦਾਂ ਤੁਹਾਨੂੰ ਪਾਉਣੇ ਆ, ਤੇ ਤੁਹਾਨੂੰ ਕਿਵੇਂ ਲੱਗਦਾ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਆ ਦੇਖੋ, 2.5 ਇੰਚ ਇਹਦਾ ਆਪਾਂ ਗਲਾ ਤਿਆਰ ਕਰਾਂਗੇ ਤੇ ਆਪਣਾ 2.5 ਤੇ, ਠੀਕ ਹੈ ਜੀ, ਇੰਨਾ ਰਹਿ ਜਾਊਗਾ ਆਪਣਾ 3 ਇੰਚ ਆਪਣਾ ਮੋਢਾ ਰਹਿ ਜਾਊਗਾ। ਤੇ ਹੁਣ ਆਪਾਂ ਕਰਾਂਗੇ ਇਸਦੀ ਕਟਾਈ।
ਠੀਕ ਹੈ ਜੀ, ਇੱਥੇ ਲਾਓ ਟੱਕ ਹਲਕਾ ਜਿਹਾ, ਤੇ ਇੱਥੇ ਲਾਓ ਦੂਜਾ ਟੱਕ। ਇੱਥੋਂ ਫਿਰ ਤੁਸੀਂ ਇਦਾਂ ਟੱਕ ਲਾ ਕੇ, ਠੀਕ ਹੈ ਜੀ, ਇਦਾਂ ਟੱਕ ਲਾ ਕੇ ਫਿਰ ਤੁਸੀਂ ਫਰੰਟ ਪੱਲੇ ਦੀ ਪਾ ਦਿਓ ਕਾਟ। ਠੀਕ ਹੈ ਜੀ, ਹੋ ਗਿਆ। ਤੇ ਇਹ ਸੀ ਪਲੇਟਾਂ, ਤੇ ਪਲੇਟਾਂ ਦੀ ਨਿਸ਼ਾਨੀ ਮੈਂ ਦੂਜੀ ਸਾਈਡ ਕਿਵੇਂ ਲਿਜਾਣੀ ਆ ਉਹ ਤੁਹਾਨੂੰ ਪਤਾ ਹੀ ਹੈ। ਤੇ ਮੈਂ ਹੁਣ ਇਹ ਪਲੇਟਾਂ ਦੀ ਨਿਸ਼ਾਨੀ ਹੈ ਜਿਹੜੀ ਲਾਈਨਿੰਗ ਤੇ ਲਾਉਣੀ ਹੈ, ਲਾਈਨਿੰਗ ਹਜੇ ਮੇਰੀ ਅੱਜ ਆਉਣੀ ਹੈ, ਠੀਕ ਹੈ ਜੀ। ਤੇ ਆਪਾਂ ਕਟਾਈ ਤੁਹਾਨੂੰ ਦੱਸਤੀ, ਤੇ ਇਸ ਤੇ ਆਪਾਂ ਲੈਸ ਦਾ ਡਿਜ਼ਾਈਨ ਬਣਾਵਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ। ਆਪਾਂ ਇਦਾਂ ਕਲੀਆਂ ਪਾਵਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ, ਜਾਂ ਘੇਰੇ ਤੇ ਲਾਉਣੇ ਆ ਉਹ ਵੀ ਤੁਹਾਨੂੰ ਮਤਲਬ ਦੱਸਾਂਗੇ, ਜਿਵੇਂ ਵੀ ਸੂਟ ਤਿਆਰ ਕਰਾਂਗੇ। ਤੇ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੇ ਇਹ ਸੀ ਆਪਣੀਆਂ 16 ਬ੍ਰੈਸਟ ਦੀਆਂ ਕਾਟਾਂ, ਠੀਕ ਹੈ ਜੀ, ਸਭ ਤੋਂ ਘੱਟ ਵਾਲੀ ਫਿਟਿੰਗ ਦੀਆਂ ਕਾਟਾਂ, ਠੀਕ ਹੈ ਜੀ। ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਸੋਹਣਾ ਜਿਹਾ ਕਮੈਂਟ ਕਰਿਓ ਤਾਂ ਕਿ ਮੈਂ ਜੋ ਅਗਲੀ ਵੀਡੀਓ 'ਚ ਤੁਹਾਡਾ ਕਮੈਂਟ ਪੜ੍ਹ ਕੇ ਦੱਸ ਸਕਾਂ, ਠੀਕ ਹੈ ਜੀ। ਧੰਨਵਾਦ।